ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗ ਜੁਗਤ ਦੇ ਦੀਪਕ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਨਾਮ ਦੀ ਜੋਤ ਦੇ ਜਾਗਰੂਕ ਹੋ। ਤੂੰ ਤਿਆਗ ਦਾ ਰਾਹ ਵਿਖਾਲਿਆ, ਤੂੰ ਪ੍ਰੇਮ ਦੀ ਰੀਤੀ ਸਿਖਾਈ। ਜਗ ਮਾਇਆ ਵਿੱਚ ਡੋਲਦਾ ਸੀ, ਤੂੰ ਸੱਚ ਦੀ ਡੋਰ ਫੜਾਈ। ਬਾਬਾ ਜੀ ਤੁਸੀਂ ਸ਼ਾਂਤੀ ਦਾ ਸਾਗਰ, ਅੰਦਰ ਅੰਮ੍ਰਿਤ ਵਹਾਵੇ। ਜਿਸ ਦੇ ਹਿਰਦੇ ਤੂੰ ਨਿਵਾਸ ਕਰੇ, ਉੱਥੇ ਦੁੱਖ ਕਦੇ ਨਾ ਆਵੇ। ਨਾਮ ਦੀ ਮਾਲਾ ਹੱਥਾਂ ਵਿੱਚ, ਮਨ ਸਿਮਰਨ ਵਿੱਚ ਜੋੜੇ। ਅਹੰਕਾਰ ਦੇ ਬੰਧਨ ਤੋੜੇ, ਸੱਚ ਨਾਲ ਨਾਤਾ ਜੋੜੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗੀਆਂ ਦੇ ਜੋਗੀ। ਗ੍ਰਹਿਸਤ ਵਿੱਚ ਰਹਿ ਕੇ ਵੀ ਤੂੰ ਵਿਰਾਗ ਦੀ ਲੋਗੀ। ਨਾ ਧਨ ਦੀ ਲਾਲਸਾ, ਨਾ ਮਾਨ ਦੀ ਪਿਆਸ, ਨਾ ਸਿਮਰਨ ਹੀ ਤੇਰਾ ਇੱਕੋ ਇੱਕ ਉਪਵਾਸ। ਜਿਸ ਨੇ ਤੈਨੂੰ ਸਿਮਰਿਆ, ਉਸ ਦਾ ਰਾਹ ਰੋਸ਼ਨ ਹੋਇਆ। ਅੰਦਰ ਬੈਠਾ ਅਗਿਆਨ ਨਾਮ ਨਾਲ ਧੋਇਆ। ਤੂੰ ਗਰੀਬਾਂ ਦਾ ਸਹਾਰਾ, ਦਿਲਾਂ ਦਾ ਮਲਹਾਰ। ਟੁੱਟੇ ਮਨ ਨੂੰ ਜੋੜੇ ਤੂੰ, ਕਰੇ ਜੀਵਨ ਸੁਹਾਵਾ ਸਾਰ। ਬਾਬਾ ਜੀ ਤੇਰਾ ਦਰਸ਼ਨ ਅੰਤਰ ਆਨੰਦ ਭਰਦੇ। ਨਾਮ ਦੀ ਬੂੰਦ ਪਾ ਕੇ ਰੋਗ ਸਾਰੇ ਹਰਦੇ। ਮਾਇਆ ਦੇ ਜਾਲ ਵਿੱਚ ਫਸਿਆ ਮਨ ਜਦੋਂ ਹਾਰ ਜਾਵੇ, ਤੇਰਾ ਨਾਮ ਸਹਾਰਾ ਬਣੇ, ਨਵੀਂ ਆਸ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਨਮੁਖ ਝੂਠੇ ਰੰਗ ਮਿਟ ਜਾਂਦੇ, ਮਿਲਦਾ ਅਸਲ ਮੁਖ। ਤੇਰੇ ਬਚਨ ਅਮੋਲਕ, ਗਹਿਰੇ ਤੇ ਨਿਰਮਲ, ਸਾਦਗੀ ਵਿੱਚ ਵਸਦਾ ਹੈ ਤੇਰਾ ਉੱਚਾ ਬਲ। ਤੂੰ ਸਿਖਾਇਆ ਸਹਿਜ ਦਾ ਮਾਰਗ, ਨਾ ਜ਼ੋਰ ਨਾ ਜ਼ਬਰ, ਪ੍ਰੇਮ ਨਾਲ ਹੀ ਚੱਲੇ, ਉਸ ਦਾ ਸਫ਼ਰ ਹੋ ਜਾਵੇ ਸਬਰ। ਹਰ ਸਾਹ ਵਿੱਚ ਨਾਮ ਜਪੋ, ਇਹੀ ਸਾਰ ਉਪਦੇਸ਼। ਇਸ ਰਾਹ ਤੇ ਚੱਲ ਕੇ ਮਿਲੇ ਪਰਮਾਤਮਾ ਦਾ ਮੇਲ। ਬਾਬਾ ਜੀ ਜਦੋਂ ਦੁਨੀਆ ਡਰਾਏ, ਤੂੰ ਨਿਰਭੈਤਾ ਦੇਵੇਂ। ਜਦੋਂ ਅੰਧੇਰਾ ਛਾਏ, ਤੂੰ ਗਿਆਨ ਦੀ ਜੋਤ ਜਗਾਵੇਂ। ਤੇਰੇ ਦਰ ਤੇ ਜੋ ਮੰਗੇ, ਖਾਲੀ ਕਦੇ ਨਾ ਜਾਵੇ। ਧੀਰਜ ਸਹਿਜ ਤੇ ਪ੍ਰੇਮ ਝੋਲੀ ਭਰ ਪਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਕਰੁਣਾ ਦੇ ਭੰਡਾਰ।
ਪਾਪੀ ਵੀ ਤਰ ਜਾਂਦੇ ਲੈ ਕੇ ਨਾਮ ਦਾ ਪਾਰ। ਅੰਦਰ ਵਸਦਾ ਰਾਗ ਦਰਵੇਸ਼, ਨਾਮ ਨਾਲ ਸੜ ਜਾਵੇ, ਸਾਫ਼ ਹੋ ਜਾਵੇ ਹਿਰਦਾ, ਪ੍ਰਭੂ ਆਪ ਵਸ ਆਵੇ। ਤੂੰ ਦੱਸਿਆ ਸੱਚਾ ਧਰਮ, ਸੇਵਾ ਤੇ ਸਿਮਰਨ, ਨਾ ਦਿਖਾਵਾ ਨਾ ਹੰਕਾਰ, ਸਿਰਫ ਨਿਮਨ ਚਰਨ। ਜਿਸ ਨੇ ਸੇਵਾ ਕੀਤੀ ਉਸ ਦਾ ਜੀਵਨ ਸਫਲ, ਸੇਵਾ ਵਿੱਚ ਵਸਦਾ ਹੈ ਪਰਮਾਤਮਾ ਦਾ ਅਸਲ। ਬਾਬਾ ਜੀ ਤੇਰਾ ਨਾਮ ਜਪ ਕੇ ਮਨ ਹੋਵੇ ਨਿਰਮਲ, ਵਿਕਾਰਾਂ ਦੀ ਮੈਲ ਉਤਰ ਜਾਵੇ, ਬਣੇ ਜੀਵਨ ਸਫਲ। ਘਰ ਹੋਵੇ ਜਾਂ ਜੰਗਲ, ਨਾਮ ਸਦਾ ਸੰਗ। ਤੂੰ ਸਿਖਾਇਆ ਹਰ ਥਾਂ, ਪ੍ਰਭੂ ਹੈ ਅੰਗ ਸੰਗ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੁਗਾਂ ਦਾ ਪ੍ਰਕਾਸ਼, ਤੇਰੇ ਬਚਨਾਂ ਨਾਲ ਮਿਲਦਾ ਅੰਦਰਲਾ ਆਕਾਸ਼। ਜੋ ਤੈਨੂੰ ਧਿਆਏ ਸੱਚੇ ਦਿਲ ਨਾਲ, ਉਸ ਦੇ ਦੁੱਖ ਕੱਟ ਜਾਣ, ਹੋਵੇ ਮੰਗਲ ਮਾਲ। ਅਸੀਂ ਮੂਰਖ ਅਗਿਆਨੀ ਮਾਇਆ ਦੇ ਵਸ, ਤੇਰਾ ਨਾਮ ਹੀ ਤਾਰੇ, ਇਹੀ ਸੱਚਾ ਰਸ। ਹੇ ਬਾਬਾ ਜੀ ਕਿਰਪਾ ਕਰ, ਨਾਮ ਦਾਨ ਬਖਸ਼, ਸੇਵਾ ਸਿਮਰਨ ਦੀ ਦਾਤ ਦੇ, ਕਰ ਲੈ ਅਸੀਂ ਰੱਖ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੀ ਅਰਦਾਸ, ਜੀਵਨ ਦੀ ਹਰ ਘੜੀ ਤੇਰਾ ਨਾਮ ਹੀ ਸਾਸ। ਅੰਤ ਸਮੇਂ ਵੀ ਹੋਵੇ ਤੇਰਾ ਹੀ ਧਿਆਨ, ਨਾਮ ਵਿੱਚ ਲੀਨ ਹੋ ਕੇ ਮਿਲੇ ਸੱਚਾ ਥਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗ ਜੁਗਤ ਦੇ ਦੀਪਕ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਨਾਮ ਦੀ ਜੋਤ ਦੇ ਜਾਗਰੂਕ ਹੋ। ਤੂੰ ਤਿਆਗ ਦਾ ਰਾਹ ਵਿਖਾਲਿਆ, ਤੂੰ ਪ੍ਰੇਮ ਦੀ ਰੀਤੀ ਸਿਖਾਈ। ਜਗ ਮਾਇਆ ਵਿੱਚ ਡੋਲਦਾ ਸੀ, ਤੂੰ ਸੱਚ ਦੀ ਡੋਰ ਫੜਾਈ। ਬਾਬਾ ਜੀ ਤੁਸੀਂ ਸ਼ਾਂਤੀ ਦਾ ਸਾਗਰ, ਅੰਦਰ ਅੰਮ੍ਰਿਤ ਵਹਾਵੇ। ਜਿਸ ਦੇ ਹਿਰਦੇ ਤੂੰ ਨਿਵਾਸ ਕਰੇ, ਉੱਥੇ ਦੁੱਖ ਕਦੇ ਨਾ ਆਵੇ। ਨਾਮ ਦੀ ਮਾਲਾ ਹੱਥਾਂ ਵਿੱਚ, ਮਨ ਸਿਮਰਨ ਵਿੱਚ ਜੋੜੇ, ਅਹੰਕਾਰ ਦੇ ਬੰਧਨ ਤੋੜੇ, ਸੱਚ ਨਾਲ ਨਾਤਾ ਜੋੜੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗੀਆਂ ਦੇ ਜੋਗੀ, ਗ੍ਰਹਿਸਤ ਵਿੱਚ ਰਹਿ ਕੇ ਵੀ ਤੂੰ ਵਿਰਾਗ ਦੀ ਲੋਗੀ। ਨਾ ਧਨ ਦੀ ਲਾਲਸਾ, ਨਾ ਮਾਨ ਦੀ ਪਿਆਸ, ਨਾ ਸਿਮਰਨ ਹੀ ਤੇਰਾ ਇੱਕੋ ਇੱਕ ਉਪਵਾਸ। ਜਿਸ ਨੇ ਤੈਨੂੰ ਸਿਮਰਿਆ, ਉਸ ਦਾ ਰਾਹ ਰੋਸ਼ਨ ਹੋਇਆ। ਅੰਦਰ ਬੈਠਾ ਅਗਿਆਨ ਨਾਮ ਨਾਲ ਧੋਇਆ। ਤੂੰ ਗਰੀਬਾਂ ਦਾ ਸਹਾਰਾ, ਦਿਲਾਂ ਦਾ ਮਲਹਾਰ। ਟੁੱਟੇ ਮਨ ਨੂੰ ਜੋੜੇ ਤੂੰ, ਕਰੇ ਜੀਵਨ ਸੁਹਾਵਾ ਸਾਰ। ਬਾਬਾ ਜੀ ਤੇਰਾ ਦਰਸ਼ਨ ਅੰਤਰ ਆਨੰਦ ਭਰਦੇ, ਨਾਮ ਦੀ ਬੂੰਦ ਪਾ ਕੇ ਰੋਗ ਸਾਰੇ ਹਰਦੇ। ਮਾਇਆ ਦੇ ਜਾਲ ਵਿੱਚ ਫਸਿਆ ਮਨ ਜਦੋਂ ਹਾਰ ਜਾਵੇ, ਤੇਰਾ ਨਾਮ ਸਹਾਰਾ ਬਣੇ, ਨਵੀਂ ਆਸ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਨਮੁਖ ਝੂਠੇ ਰੰਗ ਮਿਟ ਜਾਂਦੇ, ਮਿਲਦਾ ਅਸਲ ਮੁਖ। ਤੇਰੇ ਬਚਨ ਅਮੋਲਕ, ਗਹਿਰੇ ਤੇ ਨਿਰਮਲ, ਸਾਦਗੀ ਵਿੱਚ ਵਸਦਾ ਹੈ ਤੇਰਾ ਉੱਚਾ ਬਲ। ਤੂੰ ਸਿਖਾਇਆ ਸਹਿਜ ਦਾ ਮਾਰਗ, ਨਾ ਜ਼ੋਰ ਨਾ ਜ਼ਬਰ, ਪ੍ਰੇਮ ਨਾਲ ਹੀ ਚੱਲੇ, ਉਸ ਦਾ ਸਫ਼ਰ ਹੋ ਜਾਵੇ ਸਬਰ। ਹਰ ਸਾਹ ਵਿੱਚ ਨਾਮ ਜਪੋ, ਇਹੀ ਸਾਰ ਉਪਦੇਸ਼। ਇਸ ਰਾਹ ਤੇ ਚੱਲ ਕੇ ਮਿਲੇ ਪਰਮਾਤਮਾ ਦਾ ਮੇਲ। ਬਾਬਾ ਜੀ ਜਦੋਂ ਦੁਨੀਆ ਡਰਾਏ, ਤੂੰ ਨਿਰਭੈਤਾ ਦੇਵੇਂ। ਜਦੋਂ ਅੰਧੇਰਾ ਛਾਏ, ਤੂੰ ਗਿਆਨ ਦੀ ਜੋਤ ਜਗਾਵੇਂ। ਤੇਰੇ ਦਰ ਤੇ ਜੋ ਮੰਗੇ, ਖਾਲੀ ਕਦੇ ਨਾ ਜਾਵੇ। ਧੀਰਜ ਸਹਿਜ ਤੇ ਪ੍ਰੇਮ ਝੋਲੀ ਭਰ ਪਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਕਰੁਣਾ ਦੇ ਭੰਡਾਰ। ਪਾਪੀ ਵੀ ਤਰ ਜਾਂਦੇ ਲੈ ਕੇ ਨਾਮ ਦਾ ਪਾਰ। ਅੰਦਰ ਵਸਦਾ ਰਾਗ ਦਰਵੇਸ਼, ਨਾਮ ਨਾਲ ਸੜ ਜਾਵੇ, ਸਾਫ਼ ਹੋ ਜਾਵੇ ਹਿਰਦਾ, ਪ੍ਰਭੂ ਆਪ ਵਸ ਆਵੇ। ਤੂੰ ਦੱਸਿਆ ਸੱਚਾ ਧਰਮ, ਸੇਵਾ ਤੇ ਸਿਮਰਨ, ਨਾ ਦਿਖਾਵਾ ਨਾ ਹੰਕਾਰ, ਸਿਰਫ ਨਿਮਨ ਚਰਨ। ਜਿਸ ਨੇ ਸੇਵਾ ਕੀਤੀ, ਉਸ ਦਾ ਜੀਵਨ ਸਫਲ। ਸੇਵਾ ਵਿੱਚ ਵਸਦਾ ਹੈ ਪਰਮਾਤਮਾ ਦਾ ਅਸਲ। ਬਾਬਾ ਜੀ ਤੇਰਾ ਨਾਮ ਜਪ ਕੇ ਮਨ ਹੋਵੇ ਨਿਰਮਲ, ਵਿਕਾਰਾਂ ਦੀ ਮੈਲ ਉਤਰ ਜਾਵੇ, ਬਣੇ ਜੀਵਨ ਸਫਲ। ਘਰ ਹੋਵੇ ਜਾਂ ਜੰਗਲ, ਨਾਮ ਸਦਾ ਸੰਗ। ਤੂੰ ਸਿਖਾਇਆ ਹਰ ਥਾਂ, ਪ੍ਰਭੂ ਹੈ ਅੰਗ ਸੰਗ।
ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੁਗਾਂ ਦਾ ਪ੍ਰਕਾਸ਼, ਤੇਰੇ ਬਚਨਾਂ ਨਾਲ ਮਿਲਦਾ ਅੰਦਰਲਾ ਆਕਾਸ਼। ਜੋ ਤੈਨੂੰ ਧਿਆਏ ਸੱਚੇ ਦਿਲ ਨਾਲ, ਉਸ ਦੇ ਦੁੱਖ ਕੱਟ ਜਾਣ, ਹੋਵੇ ਮੰਗਲ ਮਾਲ। ਅਸੀਂ ਮੂਰਖ ਅਗਿਆਨੀ ਮਾਇਆ ਦੇ ਵਸ, ਤੇਰਾ ਨਾਮ ਹੀ ਤਾਰੇ, ਇਹੀ ਸੱਚਾ ਰਸ। ਹੇ ਬਾਬਾ ਜੀ ਕਿਰਪਾ ਕਰ, ਨਾਮ ਦਾਨ ਬਖਸ਼, ਸੇਵਾ ਸਿਮਰਨ ਦੀ ਦਾਤ ਦੇ, ਕਰ ਲੈ ਅਸੀਂ ਰੱਖ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੀ ਅਰਦਾਸ, ਜੀਵਨ ਦੀ ਹਰ ਘੜੀ ਤੇਰਾ ਨਾਮ ਹੀ ਸਾਸ। ਅੰਤ ਸਮੇਂ ਵੀ ਹੋਵੇ ਤੇਰਾ ਹੀ ਧਿਆਨ, ਨਾਮ ਵਿੱਚ ਲੀਨ ਹੋ ਕੇ ਮਿਲੇ ਸੱਚਾ ਥਾਨ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗ ਜੁਗਤ ਦੇ ਦੀਪਕ ਹੋ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਨਾਮ ਦੀ ਜੋਤ ਦੇ ਜਾਗਰੂਕ ਹੋ। ਤੂੰ ਤਿਆਗ ਦਾ ਰਾਹ ਵਿਖਾਲਿਆ, ਤੂੰ ਪ੍ਰੇਮ ਦੀ ਰੀਤੀ ਸਿਖਾਈ। ਜਗ ਮਾਇਆ ਵਿੱਚ ਡੋਲਦਾ ਸੀ, ਤੂੰ ਸੱਚ ਦੀ ਡੋਰ ਫੜਾਈ। ਬਾਬਾ ਜੀ ਤੁਸੀਂ ਸ਼ਾਂਤੀ ਦਾ ਸਾਗਰ, ਅੰਦਰ ਅੰਮ੍ਰਿਤ ਵਹਾਵੇ। ਜਿਸ ਦੇ ਹਿਰਦੇ ਤੂੰ ਨਿਵਾਸ ਕਰੇ, ਉੱਥੇ ਦੁੱਖ ਕਦੇ ਨਾ ਆਵੇ। ਨਾਮ ਦੀ ਮਾਲਾ ਹੱਥਾਂ ਵਿੱਚ, ਮਨ ਸਿਮਰਨ ਵਿੱਚ ਜੋੜੇ, ਅਹੰਕਾਰ ਦੇ ਬੰਧਨ ਤੋੜੇ, ਸੱਚ ਨਾਲ ਨਾਤਾ ਜੋੜੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੋਗੀਆਂ ਦੇ ਜੋਗੀ, ਗ੍ਰਹਿਸਤ ਵਿੱਚ ਰਹਿ ਕੇ ਵੀ ਤੂੰ ਵਿਰਾਗ ਦੀ ਲੋਗੀ। ਨਾ ਧਨ ਦੀ ਲਾਲਸਾ, ਨਾ ਮਾਨ ਦੀ ਪਿਆਸ, ਨਾ ਸਿਮਰਨ ਹੀ ਤੇਰਾ ਇੱਕੋ ਇੱਕ ਉਪਵਾਸ। ਜਿਸ ਨੇ ਤੈਨੂੰ ਸਿਮਰਿਆ, ਉਸ ਦਾ ਰਾਹ ਰੋਸ਼ਨ ਹੋਇਆ। ਅੰਦਰ ਬੈਠਾ ਅਗਿਆਨ ਨਾਮ ਨਾਲ ਧੋਇਆ। ਤੂੰ ਗਰੀਬਾਂ ਦਾ ਸਹਾਰਾ, ਦਿਲਾਂ ਦਾ ਮਲਹਾਰ, ਟੁੱਟੇ ਮਨ ਨੂੰ ਜੋੜੇ ਤੂੰ, ਕਰੇ ਜੀਵਨ ਸੁਹਾਵਾ ਸਾਰ। ਬਾਬਾ ਜੀ ਤੇਰਾ ਦਰਸ਼ਨ ਅੰਤਰ ਆਨੰਦ ਭਰਦੇ, ਨਾਮ ਦੀ ਬੂੰਦ ਪਾ ਕੇ ਰੋਗ ਸਾਰੇ ਹਰਦੇ। ਮਾਇਆ ਦੇ ਜਾਲ ਵਿੱਚ ਫਸਿਆ ਮਨ ਜਦੋਂ ਹਾਰ ਜਾਵੇ, ਤੇਰਾ ਨਾਮ ਸਹਾਰਾ ਬਣੇ, ਨਵੀਂ ਆਸ ਜਗਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸੱਚ ਦੇ ਸਨਮੁਖ ਝੂਠੇ ਰੰਗ ਮਿਟ ਜਾਂਦੇ, ਮਿਲਦਾ ਅਸਲ ਮੁਖ। ਤੇਰੇ ਬਚਨ ਅਮੋਲਕ, ਤੇਰੇ ਬਚਨ ਅਮੋਲਕ, ਗਹਿਰੇ ਤੇ ਨਿਰਮਲ ਸਾਦਗੀ ਵਿੱਚ ਵਸਦਾ ਹੈ, ਤੇਰਾ ਉੱਚਾ ਬਲ। ਤੂੰ ਸਿਖਾਇਆ ਸਹਿਜ ਦਾ ਮਾਰਗ, ਨਾ ਜ਼ੋਰ ਨਾ ਜ਼ਬਰ, ਪ੍ਰੇਮ ਨਾਲ ਹੀ ਚੱਲੇ, ਉਸ ਦਾ ਸਫ਼ਰ ਹੋ ਜਾਵੇ ਸਬਰ। ਹਰ ਸਾਹ ਵਿੱਚ ਨਾਮ ਜਪੋ, ਇਹੀ ਸਾਰ ਉਪਦੇਸ਼। ਇਸ ਰਾਹ ਤੇ ਚੱਲ ਕੇ ਮਿਲੇ ਪਰਮਾਤਮਾ ਦਾ ਮੇਲ। ਬਾਬਾ ਜੀ, ਜਦੋਂ ਦੁਨੀਆ ਡਰਾਏ, ਤੂੰ ਨਿਰਭੈਤਾ ਦੇਵੇਂ। ਜਦੋਂ ਅੰਧੇਰਾ ਛਾਏ, ਤੂੰ ਗਿਆਨ ਦੀ ਜੋਤ ਜਗਾਵੇਂ। ਤੇਰੇ ਦਰ ਤੇ ਜੋ ਮੰਗੇ, ਖਾਲੀ ਕਦੇ ਨਾ ਜਾਵੇ। ਧੀਰਜ, ਸਹਿਜ ਤੇ ਪ੍ਰੇਮ ਝੋਲੀ ਭਰ ਪਾਵੇ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਕਰੁਣਾ ਦੇ ਭੰਡਾਰ। ਪਾਪੀ ਵੀ ਤਰ ਜਾਂਦੇ ਲੈ ਕੇ ਨਾਮ ਦਾ ਪਾਰ। ਅੰਦਰ ਵਸਦਾ ਰਾਗ ਦਰਵੇਸ਼, ਨਾਮ ਨਾਲ ਸੜ ਜਾਵੇ, ਸਾਫ਼ ਹੋ ਜਾਵੇ ਹਿਰਦਾ, ਪ੍ਰਭੂ ਆਪ ਵਸ ਆਵੇ। ਤੂੰ ਦੱਸਿਆ ਸੱਚਾ ਧਰਮ, ਸੇਵਾ ਤੇ ਸਿਮਰਨ, ਨਾ ਦਿਖਾਵਾ ਨਾ ਹੰਕਾਰ, ਸਿਰਫ ਨਿਮਨ ਚਰਨ। ਜਿਸ ਨੇ ਸੇਵਾ ਕੀਤੀ, ਉਸ ਦਾ ਜੀਵਨ ਸਫਲ। ਸੇਵਾ ਵਿੱਚ ਵਸਦਾ ਹੈ ਪਰਮਾਤਮਾ ਦਾ ਅਸਲ। ਬਾਬਾ ਜੀ, ਤੇਰਾ ਨਾਮ ਜਪ ਕੇ ਮਨ ਹੋਵੇ ਨਿਰਮਲ, ਵਿਕਾਰਾਂ ਦੀ ਮੈਲ ਉਤਰ ਜਾਵੇ, ਬਣੇ ਜੀਵਨ ਸਫਲ। ਘਰ ਹੋਵੇ ਜਾਂ ਜੰਗਲ, ਨਾਮ ਸਦਾ ਸੰਗ। ਤੂੰ ਸਿਖਾਇਆ ਹਰ ਥਾਂ, ਪ੍ਰਭੂ ਹੈ ਅੰਗ ਸੰਗ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਜੁਗਾਂ ਦਾ ਪ੍ਰਕਾਸ਼, ਤੇਰੇ ਬਚਨਾਂ ਨਾਲ ਮਿਲਦਾ ਅੰਦਰਲਾ ਆਕਾਸ਼। ਜੋ ਤੈਨੂੰ ਧਿਆਏ ਸੱਚੇ ਦਿਲ ਨਾਲ, ਉਸ ਦੇ ਦੁੱਖ ਕੱਟ ਜਾਣ, ਹੋਵੇ ਮੰਗਲ ਮਾਲ। ਅਸੀਂ ਮੂਰਖ ਅਗਿਆਨੀ ਮਾਇਆ ਦੇ ਵਸ, ਤੇਰਾ ਨਾਮ ਹੀ ਤਾਰੇ, ਇਹੀ ਸੱਚਾ ਰਸ। ਹੇ ਬਾਬਾ ਜੀ, ਕਿਰਪਾ ਕਰ, ਨਾਮ ਦਾਨ ਬਖਸ਼, ਸੇਵਾ ਸਿਮਰਨ ਦੀ ਦਾਤ ਦੇ, ਕਰ ਲੈ ਅਸੀਂ ਰੱਖ। ਧੰਨ ਧੰਨ ਬਾਬਾ ਸ਼੍ਰੀ ਚੰਦਰ ਜੀ, ਸਾਡੀ ਅਰਦਾਸ। ਜੀਵਨ ਦੀ ਹਰ ਘੜੀ ਤੇਰਾ ਨਾਮ ਹੀ ਸਾਸ। ਅੰਤ ਸਮੇਂ ਵੀ ਹੋਵੇ ਤੇਰਾ ਹੀ ਧਿਆਨ, ਨਾਮ ਵਿੱਚ ਲੀਨ ਹੋ ਕੇ ਮਿਲੇ ਸੱਚਾ ਥਾਨ।